ਮੈਨੂੰ ਕਹਿ ਰਹੀ ਹੈ ਦਾਰੂ ਪੀ ਕੇ ਐਦਾਂ ਬੋਲਿਆ ਸਿਮਰ ਨੇ, ਗਾਲਾਂ ਕੱਢੀਆਂ ਹਨਾ, ਤੇ ਤੁਸੀਂ ਤਾਂ ਆਪਦੇ ਹੈਲਪਰਾਂ ਨੂੰ ਨਹੀਂ ਬਖਸ਼ਦੀਆਂ, ਇੰਨੀਆਂ ਗਾਲਾਂ ਕੱਢਦੀਆਂ ਜੇ। ਉਹ ਵਿਚਾਰੇ ਜਿਹੜੇ ਤੁਹਾਡੇ ਕੱਪੜੇ ਪ੍ਰੈਸ ਪ੍ਰੈਸ ਕਰ ਕਰਕੇ ਦਿੰਦੇ ਨੇ ਵਿਚਾਰੇ, ਉਹਨਾਂ ਨੂੰ ਇੰਨੀਆਂ ਗਾਲਾਂ ਕੱਢ ਦਿੰਦੀਆਂ ਜੇ ਤੁਸੀਂ। ਮੈਂ ਤਾਂ ਫਿਰ ਵੀ ਆਪਦੀ ਉਹਨਾਂ ਦੀ ਗਲਤੀ ਸੀ ਜਿਹੜੀ, ਉਹਦੇ ਉੱਤੇ ਆਪਦੀਆਂ ਗਾਲਾਂ ਕੱਢੀਆਂ। ਇਹ ਆਪ ਵਿੱਚ ਵੱਜਦੇ ਪਏ ਨੇ ਤੇ ਫਿਰ ਮੈਂ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਵੱਜੂੰਗੀ। ਤੇ ਕੋਈ ਗੱਲ ਨਹੀਂ, ਕੰਮ ਰੋਟੀ ਸਿਰਫ ਮੇਰੀ ਤੁਹਾਡੇ ਵਾਂਗੂ ਆਰਗੇਨਾਈਜ਼ਰਾਂ ਵਾਂਗੂ ਨੱਚ ਨੱਚ ਕੇ ਕੁੜੀਆਂ ਦੀਆਂ ਕਮਿਸ਼ਨਾਂ ਖਾ ਕੇ ਨਹੀਂ ਚੱਲਦੀ। ਇਹਨਾਂ ਦੇ ਜਵਾਬ ਇਹਨਾਂ ਨੂੰ ਖੁਦ ਹੀ ਪਤਾ ਨੇ, ਜਿਹੜੀਆਂ ਇਹ ਕੁੜੀਆਂ ਦੇ ਪੈਸਿਆਂ ਤੇ ਕਮਿਸ਼ਨਾਂ ਖਾਣ ਤੋਂ ਬਾਵਜੂਦ। ਅਲੀਸ਼ਾ ਦੀਦੀ, ਤੁਹਾਨੂੰ ਮੈਂ ਸਿੱਧਾ ਹੀ ਮੂੰਹ ਤੇ ਕਹਿੰਦੀ ਆ ਕਿ ਤੁਸੀਂ ਡਰਿੰਕ ਦੀ ਗੱਲ ਕੀਤੀ ਕਿ ਤੁਸੀਂ ਕਦੀ ਡਰਿੰਕ ਨਹੀਂ ਕੀਤੀ? ਤੁਸੀਂ ਆਪਦੇ ਮੂੰਹੋਂ ਦੱਸਿਓ, ਤੁਸੀਂ ਕਦੀ ਡਰਿੰਕ ਨਹੀਂ ਕੀਤੀ ਜਾਂ ਤੁਸੀਂ ਕਦੀ ਕਿਸੇ ਨੂੰ ਗਾਲ ਨਾ ਕੱਢੀ ਹੋਵੇ? ਹਾਂਜੀ।
ਇੱਕ ਮਹਿਲਾ Orchestra ਦੀ ਪ੍ਰਧਾਨ ਵੀ ਹੈ ਜਿਹੜੀ ਕਿ ਸਾਹਮਣੇ ਆਈ ਹੈ, ਉਹਨੇ ਵੀ ਬੜੇ ਇਲਜ਼ਾਮ ਲਗਾਏ ਨੇ, ਉਹ ਤਾਂ ਤੁਸੀਂ ਸੁਣੇ ਹੋਣਗੇ।
ਉਹਨੂੰ ਤਾਂ ਖੁਦ ਸ਼ਰਮ ਚਾਹੀਦੀ ਆ ਕਿ ਉਹ ਵੀ ਇਸ ਲਾਈਨ ਦੀ ਕੁੜੀ ਆ ਤੇ ਮੈਨੂੰ ਕਹਿ ਰਹੀ ਹੈ ਦਾਰੂ ਪੀ ਕੇ ਐਦਾਂ ਬੋਲਿਆ ਸਿਮਰ ਨੇ, ਗਾਲਾਂ ਕੱਢੀਆਂ ਹਨਾ, ਤੇ ਤੁਸੀਂ ਤਾਂ ਆਪਦੇ ਹੈਲਪਰਾਂ ਨੂੰ ਨਹੀਂ ਬਖਸ਼ਦੀਆਂ, ਇੰਨੀਆਂ ਗਾਲਾਂ ਕੱਢਦੀਆਂ ਜੇ। ਉਹ ਵਿਚਾਰੇ ਜਿਹੜੇ ਤੁਹਾਡੇ ਕੱਪੜੇ ਪ੍ਰੈਸ ਪ੍ਰੈਸ ਕਰ ਕਰਕੇ ਦਿੰਦੇ ਨੇ ਵਿਚਾਰੇ, ਉਹਨਾਂ ਨੂੰ ਇੰਨੀਆਂ ਗਾਲਾਂ ਕੱਢ ਦਿੰਦੀਆਂ ਜੇ ਤੁਸੀਂ। ਮੈਂ ਤਾਂ ਫਿਰ ਵੀ ਆਪਦੀ ਉਹਨਾਂ ਦੀ ਗਲਤੀ ਸੀ ਜਿਹੜੀ, ਉਹਦੇ ਉੱਤੇ ਆਪਦੀਆਂ ਗਾਲਾਂ ਕੱਢੀਆਂ। ਚਲੋ ਉਹ ਇੱਕ ਗਾਲਾਂ ਦਾ ਚਲੋ ਸੀਨ ਸੀਗਾ, ਚਲੋ ਉਹ ਤਾਂ ਸਭ ਕੁਝ ਪਤਾ ਹੀ ਆ। ਬਾਕੀ ਜਿਹੜੀ ਪੀਣ ਵਾਲੀ ਗੱਲ ਤੁਸੀਂ ਕਹੀ ਆ ਜਾਂ ਫਿਰ ਡਿਮਾਂਡ ਹੀ ਨਹੀਂ ਸੀਗੀ। ਡਿਮਾਂਡ ਹੀ ਦੇਖੋ ਜੀ, ਜੇ ਡਿਮਾਂਡ ਨਹੀਂ ਹੁੰਦੀ ਕੁੜੀ ਤਾਂ ਕੁੜੀ ਨੂੰ ਸ਼ੋਅ ਤੇ ਨਹੀਂ ਪਾਇਆ ਜਾਂਦਾ।
ਕਿਸੇ ਤਰ੍ਹਾਂ ਦੀ ਉਹ ਮੁੰਡਾ ਜਿਹਨੇ ਤੁਹਾਡੇ ਤੇ ਗਲਾਸ ਸਿੱਟਿਆ, ਉਹਦੇ ਨਾਲ ਕੋਈ ਬਦਸਲੂਕੀ ਹੋਈ ਸੀ, ਕਿਸੇ ਤਰ੍ਹਾਂ ਦੀ ਕਹਾ ਸੁਣੀ ਹੋਈ ਸੀ?
ਉਹਦੇ ਨਾਲ ਬਦਸਲੂਕੀ ਕਾਹਦੀ ਹੋਈ ਆ? ਬਦਸਲੂਕੀ ਤਾਂ ਜੀ ਮੇਰੇ ਨਾਲ ਹੋਈ ਹੈ ਨਾ, ਜਿਹੜਾ ਉਹਨੇ ਗਲਾਸ ਮਾਰਿਆ ਸਾਰਿਆਂ ਨੇ ਦੇਖਿਆ। ਉਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਮੈਂ ਸਟੇਜ ਤੇ ਖੜੀ ਹੋਈ ਹਾਂ, ਉਹਨੇ ਕੁਝ ਗਾਲ ਕੱਢੀ ਆ ਕਿ ਤੇਰੀ ਇੱਦਾਂ, ਤੇ ਮੈਂ ਵੀ ਅੱਗੇ ਕਹਿ ਤਾ ਕਿ ਤੇਰੀ ਭੈਣ ਦੀ ਹੈ ਨਹੀਂ ਨਾ, ਤੁਹਾਡੇ ਘਰੇ ਵੀ ਮਾਵਾਂ ਧੀਆਂ ਹੈਗੀਆਂ ਨੇ, ਤੁਸੀਂ ਇੱਕ ਕੁੜੀ ਨੂੰ ਕਹਿ ਰਹੇ ਹੋ। ਤੇ ਮੈਂ ਇਹ ਗੱਲ ਉਹਨਾਂ ਨੂੰ ਜਵਾਬ ਦਿੱਤਾ ਸੀ, ਜਿਹਦੇ ਕਰਕੇ ਹੁਣ ਉਹ ਕਹਿ ਰਿਹਾ ਕਿ ਮੈਂ ਪਸੰਦ ਨਹੀਂ ਆਈ ਜਾਂ ਕੁਛ ਨਹੀਂ ਆਏ ਜਾਂ ਕੁਛ ਵੀ ਬੋਲ ਸਕਦੇ, ਹੋ ਸਕਦਾ ਨਹੀਂ ਵੀ ਪਸੰਦ ਆਈ ਹੋਵਾਂ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਆਰਟਿਸਟ ਦੀ ਤੁਸੀਂ ਡਿਸਰਿਸਪੈਕਟ ਕਰੋ ਤੇ ਤੁਸੀਂ ਉਹਨੂੰ ਕਹੋ ਕਿ ਨੀਚੇ ਜਾ। ਪਹਿਲਾਂ ਸੱਦਿਆ ਹੀ ਕਿਉਂ ਜੇ ਤੁਸੀਂ ਨੀਚੇ ਬੁਲਾਉਣਾ ਹੁੰਦਾ ਹੈ? ਤੇ ਜੇ ਚੈਲੰਜ ਤਾਂ ਮੈਨੂੰ ਸ਼ੁਰੂ ਤੋਂ ਹੀ ਬਹੁਤ ਪਸੰਦ ਨੇ, ਪਰ ਮੈਂ ਫਿਰ ਵੀ ਹੱਲੇ ਮੂਡ 'ਚ ਨਹੀਂ ਆ ਗਈ, ਕਿਉਂਕਿ ਹੱਲੇ ਮੇਰਾ ਧਿਆਨ ਉਧਰ ਹੈ ਕਿ ਜਿਹੜਾ ਮੁੱਦਾ ਖੜਾ ਹੋਇਆ ਸੀਗਾ ਤੇ ਉਹ ਮੁੱਦੇ ਤੇ ਆਪਾਂ ਗੱਲ ਕਰਦੇ। ਇਹਨਾਂ ਦੇ ਜਵਾਬ ਇਹਨਾਂ ਨੂੰ ਖੁਦ ਹੀ ਪਤਾ ਨੇ, ਜਿਹੜੀਆਂ ਇਹ ਕੁੜੀਆਂ ਦੇ ਪੈਸਿਆਂ ਤੇ ਕਮਿਸ਼ਨਾਂ ਖਾਣ ਤੋਂ ਬਾਵਜੂਦ। ਅਲੀਸ਼ਾ ਦੀਦੀ, ਤੁਹਾਨੂੰ ਮੈਂ ਸਿੱਧਾ ਹੀ ਮੂੰਹ ਤੇ ਕਹਿੰਦੀ ਆ ਕਿ ਤੁਸੀਂ ਡਰਿੰਕ ਦੀ ਗੱਲ ਕੀਤੀ ਕਿ ਤੁਸੀਂ ਕਦੀ ਡਰਿੰਕ ਨਹੀਂ ਕੀਤੀ? ਤੁਸੀਂ ਆਪਦੇ ਮੂੰਹੋਂ ਦੱਸਿਓ, ਤੁਸੀਂ ਕਦੀ ਡਰਿੰਕ ਨਹੀਂ ਕੀਤੀ ਜਾਂ ਤੁਸੀਂ ਕਦੀ ਕਿਸੇ ਨੂੰ ਗਾਲ ਨਾ ਕੱਢੀ ਹੋਵੇ? ਠੀਕ ਹੈ। ਔਰ ਰਹਿੰਦੀ ਗੱਲ ਇਹ ਕਿ ਮੇਰੀ ਗਲਤੀ ਦੀ, ਤੁਸੀਂ ਇੱਕ ਕੁੜੀ ਹੋ ਕੇ ਹਨਾ, ਇਹ ਚੀਜ਼ਾਂ ਤੁਹਾਡੇ ਨਾਲ ਨਹੀਂ ਹੋਈਆਂ ਹੋਣਗੀਆਂ, ਮੇਰੇ ਨਾਲ ਵੀ ਪਹਿਲਾਂ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ, ਲੇਕਿਨ ਪਿੱਛੇ ਗੋਲੀ ਤਾਂ ਵੱਜੀ ਸੀ ਨਾ ਇੱਕ ਕੁੜੀ ਦੇ, ਹਨਾ। ਤੇ ਹੁਣ ਮੇਰੇ ਨਾਲ ਇਹ ਚੀਜ਼ ਬਸ ਫਰਕ ਇੰਨਾ ਵਾ ਕਿ ਮੈਂ ਮਰੀ ਨਹੀਂ ਆ, ਉਹ ਮਰ ਗਈ ਸੀ ਤੇ ਮੈਂ ਮਰੀ ਨਹੀਂ ਆ, ਤੇ ਇਸ ਕਰਕੇ ਤੁਹਾਨੂੰ ਲੱਗ ਰਿਹਾ ਮੈਂ ਅੱਖਾਂ 'ਚ ਚੁੱਭ ਰਹੀ ਹਾਂ। ਜੇ ਮੈਂ ਮਰ ਜਾਂਦੀ ਫਿਰ ਤੁਸੀਂ ਮੇਰੀਆਂ ਮਗਰੋਂ ਤਾਰੀਫਾਂ ਕਰਨੀਆਂ ਸੀ, ਤੇ ਹੁਣ ਤੁਸੀਂ ਮੇਰੇ ਆਪੋਜ਼ਿਟ ਖੜੇ ਹੋ ਗਏ ਹੋ, ਕਿਉਂਕਿ ਦੇਖੋ ਜੀ ਇਹ ਲਾਈਨ ਜਿਹੜੀ ਨਾ ਕੰਪੀਟੀਸ਼ਨ ਦੀ ਆ।